ਛੇ ਫੁੱਟ ਹਾਈਟ 'ਚ ਬੈੱਡ ਮਿਲ ਜੂਗਾ ਤੁਹਾਨੂੰ ਜੀ। ਆਹ ਡਿਜ਼ਾਈਨ, ਕਲਰ ਚੇਂਜ ਕਰਵਾ ਸਕਦੇ ਹੋ, ਹੋਰ ਵੀ ਡਿਜ਼ਾਈਨ ਮਿਲ ਜਾਣਗੇ ਇਹ 'ਚ ਤੁਹਾਨੂੰ। ਤੇ ਸਵਾ ਛੇ ਦਾ ਬਾਕਸ ਸਾਈਜ਼। ਤੇ ਲੈਂਪ ਦੀ ਗੱਲ ਕਰੀਏ, ਲੈਂਪ ਤਾਂ ਉਹੀ ਆ, ਕਲਰ ਚੇਂਜ ਹੁੰਦੇ ਆ। ਦੇਖੋ, ਨਵਾਂ ਡਿਜ਼ਾਈਨ 'ਚ ਲੈਂਪ ਆ ਇਹ, ਹੇਠਾਂ ਉੱਪਰ ਹੋ ਜਾਂਦੇ ਆ। ਤੇ ਪ੍ਰਾਈਸ ਦੀ ਡਿਜ਼ਾਈਨਿੰਗ ਦੇਖੋ ਲੈਂਪ 'ਚ, ਤੇ ਬੈੱਡ ਦੀ ਵੀ ਡਿਜ਼ਾਈਨਿੰਗ ਦੇਖੋ, ਆਪਾਂ ਮੈਚਿੰਗ ਇਹਦੇ ਨਾਲ ਲਾਏ ਹੋਏ ਆ ਜੀ ਲੈਂਪ ਤੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ, ਤੇ ਇੱਥੇ ਬਹੁਤ ਵੱਡੀ Furniture ਦੀ ਦੁਕਾਨ ਆ। ਆਪਾਂ ਤੁਹਾਨੂੰ ਸਾਰਾ Furniture ਦਿਖਾਵਾਂਗੇ ਤੇ ਸਾਰੇ ਤੁਹਾਨੂੰ ਰੇਟ ਦੱਸਾਂਗੇ ਨਾਲ। ਤੇ ਆਹ ਸਾਹਮਣੇ ਆਪਣੀ ਦੁਕਾਨ, ਆਪਾਂ ਚੱਲਦੇ ਹਾਂ ਦੁਕਾਨ 'ਚ ਤੇ ਤੁਹਾਨੂੰ ਸਾਰੇ ਰੇਟ ਦੱਸਦੇ ਹਾਂ, ਨਾਲ ਤੁਹਾਨੂੰ ਆਪਾਂ ਸਾਰਾ Furniture ਦਿਖਾਉਂਦੇ ਹਾਂ। ਆਜੋ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਜਿਹੜੇ ਇਹ Furniture ਦੇ ਓਨਰ ਨੇ ਉਹਨਾਂ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ, ਤੇ ਆਪਣੇ ਕੋਲ ਅੱਜ ਕਿਹੜੇ ਕਿਹੜੇ ਬੈੱਡ ਨੇ ਉਹ ਦਿਖਾਓ ਪਹਿਲਾਂ।
ਤੁਹਾਨੂੰ ਅੱਜ ਸਾਰਾ Furniture ਆਪਾਂ ਦਿਖਾਉਂਦੇ ਆ ਆਪਣੀ ਖੁਦ ਦੀ। ਪਹਿਲਾਂ ਤਾਂ ਆਪਣੀ ਖੁਦ ਦੀ ਮੈਨੂਫੈਕਚਰਿੰਗ ਆਪਣੀ, ਸਾਰਾ Furniture ਆਪਣਾ ਆਪਦਾ ਤਿਆਰ ਹੁੰਦਾ ਸਾਰਾ, ਉਹਦੇ ਬੈੱਡ, ਸੋਫੇ, ਅਲਮੀਰਾ ਤੇ ਡਾਈਨਿੰਗ ਟੇਬਲ।
ਠੀਕ ਹੈ ਜੀ।
ਤੇ ਤੁਹਾਨੂੰ ਦਿਖਾਉਂਦੇ ਆ ਆਪਾਂ, ਸਟਾਰਟਿੰਗ ਕਰਦੇ ਆ ਬੈੱਡ ਤੋਂ ਪਹਿਲਾਂ ਆਪਾਂ। ਜਿਹੜੀ ਬੈੱਡ ਦੀ ਬੈਕ ਆ ਜਾਂਦੀ ਆ, ਅੱਠ ਫੁੱਟ ਨੌਂ ਇੰਚ ਦੀ ਬੈਕ ਆ। ਸਾਈਡ ਤੇ ਹੇਠਾਂ ਉੱਪਰ ਲਾਈਟ ਆ ਜੂ, ਸੁੱਚ ਬੋਰਡ ਆ ਜਾਣਗੇ, ਇੱਕ ਪਲੱਗ, ਚਾਰ ਸੁੱਚਾਂ, ਸਾਈਡ ਤੇ ਸੈਟ ਟੇਬਲ ਆ ਗਿਆ ਜੀ। ਤੇ ਇਹਦੀ ਬੈੱਡ ਦੇ ਜਿੰਨੇ ਬੈੱਡ ਬਣਦੇ ਆ ਸਾਡੇ ਸਾਰੇ ਉੱਨੀ ਐਮ ਐਮ ਮੋਟੇ ਬੋਰਡ 'ਚ ਬਣਦੇ ਆ ਜੀ ਟੋਟਲੀ। ਭਾਵੇਂ ਜਿੱਦਾਂ ਮਰਜ਼ੀ ਆ ਕੇ ਵਿੱਚ ਚੜ੍ਹ ਕੇ ਚੈੱਕ ਕਰ ਸਕਦੇ ਹੋ ਤੁਸੀਂ, ਕੋਈ ਸਪੋਰਟ ਨਹੀਂ ਹੈਗੀ। ਮਾਰਕੀਟ 'ਚ ਕੀ ਕਰਦੇ, ਹੇਠਾਂ ਸਪੋਰਟਾਂ ਪਾਉਂਦੇ, ਉਰੇ ਪਲਾਈ ਲਾਉਂਦੇ ਆ ਪਤਲੀ, ਸਾਈਡਾਂ ਤੇ ਪਲਾਈ। ਆਪਾਂ ਸਾਰਾ ਲਾਉਂਦੇ ਆ ਬੋਰਡ 'ਚ। ਤੇਰਾ ਰੇਟ ਹੈਗਾ ਸਿਰਫ ਤੇ ਸਿਰਫ ਬਾਈ ਹਜ਼ਾਰ ਰੁਪਇਆ ਕੈਸ਼ ਰੇਟ।
ਬਾਈ ਹਜ਼ਾਰ ਰੁਪਏ ਕੈਸ਼।
ਠੀਕ ਹੈ ਜੀ, ਬਾਈ ਹਜ਼ਾਰ ਰੁਪਇਆ ਰੇਟ ਹੈ ਇਹਦਾ ਸਾਰਾ ਕੈਸ਼।
ਠੀਕ ਹੈ ਜੀ। ਬਾਕੀ ਕਾਰਡ ਵਗੈਰਾ ਵੀ ਉਹਦੇ ਕਾਰਡ ਤੇ ਵੀ ਜਿਵੇਂ ਬਜਾਜ ਕਾਰਡ?
ਤੇ ਬਾਕੀ ਹਾਂ, ਬਜਾਜ ਕਾਰਡ ਵੀ ਹੋ ਜਾਊਗਾ ਜੀ ਤੁਹਾਡਾ, ਐਕਸੈਪਟ ਹੋ ਜੂ। ਉਹ 'ਚ ਰੇਟ ਥੋੜ੍ਹਾ ਚੇਂਜ ਹੋ ਜਾਊਗਾ। ਬਜਾਜ ਫਾਈਨਾਂਸ ਵੀ ਸੌ ਕਿਲੋਮੀਟਰ ਦੇ ਏਰੀਆ ਦੇ ਵਿੱਚ ਵਿੱਚ ਤੁਸੀਂ ਜਿਹਦਾ ਬਜਾਜ ਕਾਰਡ ਬਣਿਆ ਹੋਇਆ, ਬਜਾਜ ਕਾਰਡ ਤੇ ਸੌ ਕਿਲੋਮੀਟਰ ਏਰੀਏ ਦੇ ਬਜਾਜ ਫਾਈਨਾਂਸ ਹੋ ਸਕਦਾ ਜੀ। ਬਾਕੀ ਸਾਰੀ ਰੇਂਜ ਡਿਜ਼ਾਈਨਿੰਗ ਸਭ ਦਾ ਲਹਿਦਾ ਲਹਿਦਾ ਵਾ, ਰੇਟ ਸਾਰਿਆਂ ਦਾ ਬਾਈ ਬਾਈ ਹਜ਼ਾਰ ਰੁਪਈਆ ਵਾ। ਉਦੋਂ ਬਾਅਦ 'ਚ ਆਪਣੇ ਸਮੈਕਾ ਇਹ ਹੈਗੇ ਆ, ਸਮੈਕੇ ਵਾਲੇ ਬੈੱਡ ਸਾਰੇ ਬਾਈ ਦੀ ਰੇਂਜ 'ਚ ਆ ਤੇ ਡਿਜ਼ਾਈਨਿੰਗ ਚੇਂਜ ਹੋ ਜੂਗੀ, ਫੈਬਰਿਕ ਤੁਸੀਂ ਆਪਦੇ ਮਨਪਸੰਦ ਦਾ ਲਵਾ ਸਕਦੇ ਹੋ। ਆ ਸਾਰੇ ਡਿਜ਼ਾਈਨ ਬਾਈ ਦੀ ਰੇਂਜ 'ਚ ਆ, ਬਾਈ ਬਾਈ ਹਜ਼ਾਰ ਦੀ ਰੇਂਜ 'ਚ ਆ, ਕੈਸ਼ ਪ੍ਰਾਈਸ ਆ ਸਾਰਿਆਂ ਦਾ ਇਹਨਾਂ ਦਾ। ਡਿਜ਼ਾਈਨਿੰਗ ਸੇ ਕੱਪੜਾ ਹਰੇਕ ਦੇ ਬੈੱਡ ਦੇ ਡਿਜ਼ਾਈਨਿੰਗ ਦੇ ਹਿਸਾਬ ਨਾਲ ਹਰ ਵਾਰੀ ਚੇਂਜ ਹੋ ਜਾਂਦਾ। ਤੁਸੀਂ ਆਪਦੇ ਮਨਪਸੰਦ ਦਾ ਸਮੈਕਾ ਲਵਾ ਸਕਦੇ ਹੋ, ਫੈਬਰਿਕ ਚੇਂਜ ਕਰਵਾ ਸਕਦੇ ਹੋ। ਡਿਜ਼ਾਈਨਿੰਗ ਬਹੁਤ ਮਿਲ ਜੂਗੀ ਤੁਹਾਨੂੰ ਬਾਈ ਹਜ਼ਾਰ ਦੀ ਰੇਂਜ 'ਚ। ਤੁਸੀਂ ਆਪਦਾ ਵੀ ਡਿਜ਼ਾਈਨ ਦੇ ਕੇ ਤਿਆਰ ਕਰਵਾ ਸਕਦੇ ਹੋ, ਕੋਈ ਵੀ ਬੈੱਡ ਤਿਆਰ ਕਰਵਾ ਸਕਦੇ ਹੋ। ਉਸ ਤੋਂ ਬਾਅਦ 'ਚੋਂ ਆਪਣੇ ਕੋਲ ਆਏ ਤੇਈ ਹਜ਼ਾਰ ਦੀ ਰੇਂਜ 'ਚ। ਉਹ ਤਾਂ ਲੈਂਪ ਚੇਂਜ ਹੋ ਗਏ, ਲਾਈਟਾਂ ਐਡ ਹੋ ਗਈਆਂ ਇਹ 'ਚ, ਕਲਰ ਚੇਂਜ ਹੁੰਦੇ ਆ ਵਾਈਟ, ਯੈਲੋ ਇਹ 'ਚ। ਇਹ ਤੇਈ ਹਜ਼ਾਰ ਦਾ ਕੈਸ਼ ਆ ਜੀ ਇਹ ਬੈੱਡ। ਜਿੰਨੇ ਬੈੱਡ ਬਣਦੇ ਆ ਸਾਰੀ, ਪਹਿਲੀ ਗੱਲ ਸਾਰੇ ਬੋਰਡ 'ਚ ਬਣਦੇ ਆ। ਬਾਕੀ ਹੋਰ ਵੀ ਤੁਹਾਨੂੰ ਬੈੱਡ ਦਿਖਾਉਂਦੇ ਆ ਆਪਾਂ।
ਫਿਰ ਇਹ ਆਂਦਾ ਆਪਣੇ ਕੋਲ ਫਰੰਟ ਸਟੋਰੇਜ ਵਾਲਾ ਬੈੱਡ ਜੀ, ਹੇਠਾਂ ਉੱਪਰ ਲਾਈਟ ਆ ਗਈ ਇਹਦੇ ਵੀ। ਇਹ 'ਚ ਸਾਰਾ ਉਹੀ ਆ, ਉੱਨੀ ਐਮ ਐਮ ਪੌਣੀ ਦਾ ਬੋਰਡ, ਫਰੰਟ ਸਟੋਰੇਜ ਆ ਗਈ ਜੀ। ਇਹ 'ਚ ਆਪਾਂ ਫਰੰਟ ਇੱਦਾਂ ਖੁੱਲ੍ਹ ਕੇ ਸਮਾਨ ਰੱਖਣ ਨੂੰ ਆ, ਬਹਿ ਕੇ ਬੈਠ ਸਕਦੇ ਹਾਂ ਆਪਾਂ ਇਹਦੇ ਉੱਪਰ, ਸਾਰਾ ਬੋਰਡ 'ਚ ਬਣਿਆ ਹੋਇਆ ਜੀ। ਤੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਪੰਜ ਸੌ ਰੁਪਏ ਪ੍ਰਾਈਸ ਹੈ ਇਹਦਾ ਜੀ। ਇਹ 'ਚ ਆਪਣੇ ਕੋਲ ਇੱਕ ਹੋਰ ਡਿਜ਼ਾਈਨ ਆ ਜਿਹਦੇ ਉਰੇ ਲੈਂਪ ਲੱਗੇ, ਉਹਦਾ ਪ੍ਰਾਈਸ ਹੈਗਾ ਛੱਬੀ ਪੰਜ ਸੌ। ਆਏ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਆਪਾਂ। ਫਿਰ ਆ ਗਿਆ ਜੀ ਡਿਜ਼ਾਈਨ ਆ ਛੱਬੀ ਪੰਜ ਸੌ, ਇਹ 'ਚ ਆ ਗਏ ਲੈਂਪ, ਠੀਕ ਹੈ ਜੀ। ਇਹ 'ਚ ਵੀ ਫਰੰਟ ਸਟੋਰੇਜ ਆ ਜਾਣੀ ਤੁਹਾਨੂੰ ਸੇਮ ਸੇਮ ਉਹੀ ਸਮੈਕੇ 'ਚ ਬਣੇ ਹੋਏ ਆ ਜੀ। ਚਾਰ ਫੁੱਟ ਇਹਦੀ ਹਾਈਟ ਆ ਟੂ ਦੀ, ਸਾਰਾ ਬੋਰਡ 'ਚ। ਬਾਈ ਦੀ ਬਾਈ ਹਜ਼ਾਰ ਦੀ ਰੇਂਜ 'ਚ ਤੁਹਾਨੂੰ ਇੱਕ ਬੈੱਡ ਆ ਵੀ ਮਿਲ ਜੂਗਾ ਜੀ। ਡਿਜ਼ਾਈਨਿੰਗ ਵਾਈਟ ਸਮੈਕੇ 'ਚ ਬਣਿਆ ਹੋਇਆ ਇਹ, ਇੱਕ ਵਾਈਟ ਸਮੈਕੇ 'ਚ ਆਹ ਡਿਜ਼ਾਈਨ ਆ ਜੂਗਾ ਜੀ ਬਾਈ ਹਜ਼ਾਰ ਦੀ ਰੇਂਜ 'ਚ। ਬਹੁਤ ਕਸਟਮਰ ਕਹਿੰਦੇ ਆ ਜੀ ਸਾਈਡ ਟੇਬਲ ਸਾਡੇ ਨਹੀਂ ਲੱਗਦੇ। ਫਿਰ ਆ ਜਾਂਦਾ ਆਪਣੇ ਕੋਲ ਸਾਈਡ ਟੇਬਲ ਤੋਂ ਬਗੈਰ ਬੈੱਡ ਆਹ ਜੀ, ਜਿਹਦਾ ਪ੍ਰਾਈਸ ਮਾਰਕੀਟ 'ਚ ਉੱਨੀ ਹਜ਼ਾਰ ਕੋਈ ਵੀਹ ਹਜ਼ਾਰ ਲੈਂਦਾ, ਸਿਰਫ ਸਾਡਾ ਬੈੱਡ ਦਾ ਪ੍ਰਾਈਸ ਹੈਗਾ ਸਾਢੇ ਸੋਲਾਂ ਹਜ਼ਾਰ ਰੁਪਇਆ, ਕੈਸ਼ ਪ੍ਰਾਈਸ ਆ। ਇਹ ਵੀ ਸਾਰਾ ਪੌਣੀ ਦੇ ਬੋਰਡ 'ਚ ਬਣਿਆ ਹੋਇਆ।
ਹੁਣ ਚੱਲੋ।
ਤੇ ਮੈਟਰਸ ਸਾਈਜ਼ ਆਊਗਾ ਸਾਡੇ ਹਰੇਕ ਬੈੱਡ ਤੇ ਸੱਤਰ ਬਾਈ ਪਝੱਤਰ ਦਾ, ਮੰਨ ਲਓ ਸਵਾ ਛੇ ਦਾ ਮੈਟਰਸ ਆਊਗਾ ਸਾਡੇ ਸਾਰੇ ਬੈੱਡ 'ਚ। ਮਾਰਕੀਟ 'ਚ ਚੱਲਦੇ ਆ ਛੇ ਫੁੱਟੇ ਬੈੱਡ ਬਣਾ ਦਿੰਦੇ ਆ, ਕਿਉਂਕਿ ਬੋਰਡ ਦੀ ਵੇਸਟਿੰਗ ਜਾਂਦੀ ਆ ਸਵਾ ਛੇ ਕਰਨ ਵਾਸਤੇ, ਤਾਂ ਕਰਕੇ ਅਸੀਂ ਸਵਾ ਛੇ ਦਾ ਮੈਟਰਸ ਬਣਾਉਂਦੇ ਆ ਬੈੱਡ ਸਾਰੇ। ਆਹ ਸੀਗੀ ਆਪਣੇ ਕੋਲੇ ਬਾਈ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਕਲੈਕਸ਼ਨ ਇਹ। ਬਾਕੀ ਤੁਹਾਨੂੰ ਫੋਰ ਫੈਂਸੀ ਬੈੱਡ ਦਿਖਾਉਂਦੇ ਆ, ਜਾਓ ਉੱਪਰ।
ਬਾਕੀ ਹੋਰ ਦਿਖਾਉਂਦੇ ਆ। ਬਾਕੀ ਨੰਬਰ ਸਕਰੀਨ ਤੇ ਚੱਲਦਾ, ਕੋਈ ਵੀ ਜਾਣਕਾਰੀ ਕਾਲ ਕਰਕੇ।
ਆਹ ਦੇਖੋ ਜੀ ਬੈੱਡ, ਫੈਂਸੀ ਬੈੱਡ ਆ ਗਿਆ ਇਹ, ਪੇਂਟ ਹੋਇਆ ਹੋਇਆ ਸਾਈਡਾਂ ਤੇ, ਲੈਂਪ ਹੈਵੀ ਆ ਗਏ, ਕਲਰ ਚੇਂਜ ਹੁੰਦੇ ਆ ਵਾਈਟ, ਯੈਲੋ, ਔਨ ਆਫ ਕਰੇ ਤੇ। ਡੀਕੋ ਬੈੱਡ ਆ ਸਾਰਾ ਇਹ, ਇਹ ਵੀ ਉੱਨੀ ਐਮ ਪੌਣੀ ਦੇ ਬੋਰਡ 'ਚ ਬਣਿਆ ਹੋਇਆ ਟੋਟਲੀ, ਜਿੱਦਾਂ ਮਰਜ਼ੀ ਆ ਕੇ ਚੈੱਕ ਕਰੋ ਜੀ, ਠੀਕ ਆ। ਇਹਦਾ ਕੈਸ਼ ਪ੍ਰਾਈਸ ਹੈਗਾ ਸਾਢੇ ਛੱਬੀ ਹਜ਼ਾਰ ਰੁਪਇਆ, ਮਾਰਕੀਟ 'ਚ ਕੋਈ ਅਠਾਈ ਦਿੰਦਾ, ਕੋਈ ਤੀਹ ਦਿੰਦਾ ਜੀ। ਇਹ ਆ ਗਿਆ ਸਮੈਕੇ ਵਾਲਾ ਪੰਜ ਫੁੱਟ ਹਾਈਟ 'ਚ ਬੈੱਡ, ਤੇ ਇਹਦਾ ਪ੍ਰਾਈਸ ਦੀ ਗੱਲ ਕਰੀਏ ਛੱਬੀ ਹਜ਼ਾਰ ਰੁਪਇਆ ਪ੍ਰਾਈਸ ਆ ਜੀ ਲੈਂਪ ਲਾ ਕੇ। ਜੇ ਹੇਠਾਂ ਉੱਪਰ ਲਾਈਟ ਲਾਉਣੀ ਆ ਤਾਂ ਪੱਚੀ ਹਜ਼ਾਰ ਰੁਪਇਆ ਦਾ ਪ੍ਰਾਈਸ ਇਹਦਾ। ਹੁਣ ਆਹ ਬੈੱਡ ਦਾ ਪ੍ਰਾਈਸ ਹੈਗਾ ਜੀ ਪੱਚੀ ਹਜ਼ਾਰ ਪੰਜ ਸੌ ਰੁਪਇਆ, ਠੀਕ ਹੈ ਜੀ। ਸੈਟ ਟੇਬਲ ਫੈਂਸੀ ਹੈ, ਇਹਦੇ ਡਿਜ਼ਾਈਨਿੰਗ ਪਈ ਹੋਈ ਆ ਉਰੋਂ। ਤੇ ਮੈਟਰਸ ਤੋਂ ਬਗੈਰ ਪ੍ਰਾਈਸ ਦੱਸ ਰਹੇ ਆ ਸਾਰੇ ਇਹ, ਕੈਸ਼ ਬੈੱਡ ਬੈੱਡ ਦਾ ਪ੍ਰਾਈਸ ਆ ਸਾਰਾ ਜੀ। ਇਹ ਫੈਂਸੀ ਬੈੱਡ ਆ, ਕਰੋਨ ਵਗੈਰਾ ਪੱਤੀ ਵਗੈਰਾ ਪਈ ਹੋਈ ਹੈ ਸਾਰੀ ਇਹਦੀ। ਪ੍ਰਾਈਸ ਹੋਲਸੇਲ ਪ੍ਰਾਈਸ ਸਿਰਫ ਪੱਚੀ ਹਜ਼ਾਰ ਪੰਜ ਸੌ ਰੁਪਈਆ ਜੀ ਇਹਦਾ। ਤੁਹਾਨੂੰ ਫੈਂਸੀ ਡਿਜ਼ਾਈਨਿੰਗ ਮਿਲ ਜੂ ਇਹ 'ਚ, ਕਲਰ ਚੇਂਜ ਵੀ ਕਰਵਾ ਸਕਦੇ ਹੋ ਕੋਈ ਵੀ ਬੈੱਡ ਦਾ ਤੁਸੀਂ।
ਆਪਣੇ ਕੋਲ ਆ ਵੀ ਡਿਜ਼ਾਈਨ ਨਵਾਂ ਤਿਆਰ ਹੋਇਆ ਜੀ, ਕੱਲ੍ਹ ਹੀ ਤਿਆਰ ਹੋਇਆ ਇਹ ਪੀਸ। ਲੈਂਪ ਦੇਖੋ ਪਹਿਲਾਂ ਤਾਂ, ਕਲਰ ਚੇਂਜ ਹੁੰਦੇ ਆ ਜੀ ਇਹਦੇ। ਸ਼ੇਡ ਫ੍ਰੀ ਫੈਬਰਿਕ ਲੱਗਿਆ ਹੋਇਆ ਸਾਰਾ ਇਹਦਾ, ਕਲਰ ਚੇਂਜ ਆ ਦੇਖੋ, ਕਲਰ ਚੇਂਜ ਹੋਣਗੇ, ਸਾਰੇ ਕਲਰ ਚੇਂਜ ਹੁੰਦੇ ਆ ਇਹਦੇ। ਕਰੋਨ ਪੱਤੀ ਪਈ ਹੋਈ ਆ, ਡਬਲ ਦਰਾਜ ਬੈੱਡ ਆ ਜਾਣਗੇ ਇਹ, ਠੀਕ ਹੈ ਜੀ। ਉੱਪਰ ਵੀ ਡਬਲ ਦਰਾਜ ਆ ਤੇ ਸਾਈਜ਼ ਉਹੀ ਸੱਤਰ ਬਾਈ ਪਝੱਤਰ ਹੈ। ਤੇ ਇਹਦੀ ਪ੍ਰਾਈਸ ਦੀ ਗੱਲ ਕਰੀਏ, ਕੈਸ਼ ਸਾਢੇ ਛੱਬੀ ਹਜ਼ਾਰ ਰੁਪਇਆ ਪ੍ਰਾਈਸ ਹੈ ਇਹਦਾ। ਸੇਮ ਇਹੀ ਆ ਜੀ, ਡਿਜ਼ਾਈਨਿੰਗ ਚੇਂਜ ਹੋ ਜਾਣਗੇ। ਤੁਸੀਂ ਕੋਈ ਵੀ ਡਿਜ਼ਾਈਨ ਦੇ ਕੇ ਤਿਆਰ ਵੀ ਕਰਵਾ ਸਕਦੇ ਹੋ ਆਰਡਰ ਤੇ। ਛੱਬੀ ਪੰਜ ਸੌ ਦੀ ਰੇਂਜ 'ਚ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਤੁਸੀਂ ਬੈੱਡ ਦਾ ਕਲਰ ਬਰਾਊਨ ਕਰਵਾ ਸਕਦੇ ਹੋ, ਗ੍ਰੇ ਕਰਵਾ ਸਕਦੇ ਹੋ, ਲੈਂਪ ਵਗੈਰਾ ਚੇਂਜ ਹੋ ਸਕਦੇ ਆ। ਜੋ ਸਾਡਾ ਟ੍ਰੈਂਡਿੰਗ 'ਚ ਬੈੱਡ ਆ, ਤੁਹਾਨੂੰ ਆਹ ਦਿਖਾਉਂਦੇ ਆ ਹਾਈਡ੍ਰੋਲਿਕ ਬੈੱਡ ਜੀ। ਬਹੁਤ ਟ੍ਰੈਂਡਿੰਗ 'ਚ ਹੈ ਇਹ। ਖੁੱਲ੍ਹਦਾ ਜਾਦੂ ਵਾਲਾ ਬੈੱਡ ਆ ਜੀ ਇਹ, ਜਾਦੂ ਵਾਲਾ। ਇਹਨੂੰ ਹਾਈਡ੍ਰੋਲਿਕ ਸੌਕਰ ਲੱਗੇ ਹੋਏ ਆ। ਸਾਈਡ ਤੇ ਲੈਂਪ ਦੇਖੋ ਕਿੰਨੇ ਹੈਵੀ ਲੱਗੇ ਹੋਏ ਆ, ਠੀਕ ਹੈ। ਡਬਲ ਦਰਾਜ ਆ, ਦਰਾਜ ਦਾ ਡਿਜ਼ਾਈਨਿੰਗ ਦੇਖੋ ਜੀ, ਗੋਲ ਕੀਤੇ ਹੋਏ ਆ। ਤੇ ਇਹਦਾ ਜੇ ਕੈਸ਼ ਪ੍ਰਾਈਸ ਦੀ ਗੱਲ ਕਰੀਏ, ਕੈਸ਼ ਪ੍ਰਾਈਸ ਹੈਗਾ ਸਿਰਫ ਤੇ ਸਿਰਫ ਛੱਤੀ ਹਜ਼ਾਰ ਰੁਪਈਆ ਜੀ। ਸਾਰਾ ਬੋਰਡ 'ਚ ਬਣਿਆ ਹੋਇਆ, ਸਵਾ ਛੇ ਸਾਈਜ਼ ਆ, ਛੱਤੀ ਹਜ਼ਾਰ ਰੁਪਈਆ ਪ੍ਰਾਈਸ ਆ। ਇੱਕ ਇਹ 'ਚ ਲੈਂਪ ਚੇਂਜ ਹੋ ਜਾਣਗੇ, ਫਿਰ ਪ੍ਰਾਈਸ ਆਣਾ ਪੈਂਤੀ ਪੰਜ ਸੌ। ਡਿਜ਼ਾਈਨਿੰਗ ਚੇਂਜ ਹੋ ਸਕਦੀ ਆ, ਕੋਈ ਵੀ ਡਿਜ਼ਾਈਨ ਤੁਸੀਂ ਦੇ ਕੇ ਤਿਆਰ ਕਰਵਾ ਸਕਦੇ ਆ ਹਾਈਡ੍ਰੋਲਿਕ ਬੈੱਡ। ਆਹ ਦੇਖੋ, ਇਹ ਬੈੱਡ ਤੇ ਲੱਗੇ ਹੋਏ ਫੈਂਸੀ ਲੈਂਪ, ਡਿਜ਼ਾਈਨਿੰਗ ਦੇਖੋ ਲੈਂਪ 'ਚ ਤੇ ਬੈੱਡ ਦੀ ਵੀ ਡਿਜ਼ਾਈਨਿੰਗ ਦੇਖੋ, ਆਪਾਂ ਮੈਚਿੰਗ ਇਹਦੇ ਨਾਲ ਲਾਏ ਹੋਏ ਆ ਜੀ ਲੈਂਪ। ਤੇ ਬੈੱਡ ਦਾ ਕੈਸ਼ ਪ੍ਰਾਈਸ ਹੈਗਾ ਸਤਾਈ ਹਜ਼ਾਰ ਰੁਪਈਆ ਜੀ, ਠੀਕ ਆ। ਤੁਸੀਂ ਫੈਬਰਿਕ ਚੇਂਜ ਕਰਵਾ ਸਕਦੇ ਹੋ, ਲੈਂਪ ਵੀ ਚੇਂਜ ਕਰਵਾ ਸਕਦੇ ਹੋ, ਕੋਈ ਡਿਜ਼ਾਈਨਿੰਗ ਇਹ 'ਚ ਯੈਲੋ ਵੀ ਆ ਜਾਂਦੀ ਹੈ ਉਰੇ, ਉਹ ਵੀ ਹੋ ਜਾਊਗਾ। ਸਤਾਈ ਹਜ਼ਾਰ ਰੁਪਏ ਪ੍ਰਾਈਸ ਆ ਬੈੱਡ ਦਾ ਜੀ। ਸਾਰਾ ਬੋਰਡ 'ਚ ਬਣਿਆ ਹੋਇਆ ਤੇ ਤੁਸੀਂ ਆਸਾਨ ਕਿਸ਼ਤਾਂ ਤੇ ਫਾਈਨਾਂਸ ਕਰਵਾ ਸਕਦੇ ਹੋ ਬਜਾਜ ਫਾਈਨਾਂਸ ਦੇ ਥਰੂ, ਸੌ ਕਿਲੋਮੀਟਰ ਦੇ ਏਰੀਆ ਦੇ ਵਿੱਚ ਵਿੱਚ, ਜਿਨ੍ਹਾਂ ਦਾ ਬਜਾਜ ਕਾਰਡ ਬਣਿਆ ਹੋਇਆ, ਠੀਕ ਆ। ਉਹ ਤੁਸੀਂ ਸਾਨੂੰ WhatsApp ਤੇ ਆਪਦੇ I D proof ਭੇਜੋ ਤੇ ਔਨਲਾਈਨ ਵੀ ਕਰਵਾ ਸਕਦੇ ਹੋ। ਵਾ ਪਿਕ ਹੋਣ ਪਿਕ ਹੋਣ ਵਾਸਤੇ ਜਿਹੜੀ ਤੁਹਾਡੀ ਫੋਟੋ ਹੋਣੀ ਆ, ਉਹ ਸਾਡੇ ਸ਼ੋਰੂਮ ਆ ਕੇ ਕਰਵਾਉਣੀ ਪੈਣੀ ਆ ਤੁਹਾਨੂੰ ਜੀ। ਤੇ ਹੋਰ ਵੀ ਤੁਹਾਨੂੰ ਡਿਜ਼ਾਈਨ ਦੇਖੋ, ਸਾਢੇ ਛੱਬੀ ਹਜ਼ਾਰ ਦੀ ਰੇਂਜ 'ਚ ਤੁਹਾਨੂੰ ਆਹ ਵੀ ਡਿਜ਼ਾਈਨ ਮਿਲ ਜੂਗਾ। ਛੇ ਫੁੱਟ ਹਾਈਟ 'ਚ ਬੈੱਡ ਮਿਲ ਜੂਗਾ ਤੁਹਾਨੂੰ ਜੀ ਆਹ ਡਿਜ਼ਾਈਨ, ਕਲਰ ਚੇਂਜ ਕਰਵਾ ਸਕਦੇ ਹੋ, ਹੋਰ ਵੀ ਡਿਜ਼ਾਈਨ ਮਿਲ ਜਾਣਗੇ ਇਹ 'ਚ ਤੁਹਾਨੂੰ। ਤੇ ਸਵਾ ਛੇ ਦਾ ਬਾਕਸ ਸਾਈਜ਼। ਤੇ ਲੈਂਪ ਦੀ ਗੱਲ ਕਰੀਏ, ਲੈਂਪ ਤਾਂ ਉਹੀ ਆ, ਕਲਰ ਚੇਂਜ ਹੁੰਦੇ ਆ। ਦੇਖੋ, ਨਵਾਂ ਡਿਜ਼ਾਈਨ 'ਚ ਲੈਂਪ ਆ ਇਹ, ਹੇਠਾਂ ਉੱਪਰ ਹੋ ਜਾਂਦੇ ਆ। ਤੇ ਪ੍ਰਾਈਸ ਦੀ ਗੱਲ ਕਰੀਏ, ਸਿਰਫ ਕੈਸ਼ ਪ੍ਰਾਈਸ ਹੈਗਾ ਇਹਦਾ ਤੀਹ ਹਜ਼ਾਰ ਰੁਪਈਆ। ਸਾਰਾ ਬੋਰਡ 'ਚ ਬਣਿਆ, ਉੱਨੀ ਐਮ ਐਮ ਪੌਣੀ ਦੇ 'ਚ, ਕੈਸ਼ ਪ੍ਰਾਈਸ ਤੀਹ ਹਜ਼ਾਰ ਰੁਪਈਆ ਜੀ। ਬਾਕੀ ਤੁਸੀਂ ਸਾਡੇ ਆਨਲਾਈਨ ਪੇਜ ਤੇ ਵੀ ਆ, ਪੇਜ ਤੇ ਚੈੱਕ ਕਰ ਸਕਦੇ ਹੋ, ਇੰਦਰ ਗਿੱਲ ਬਾਰਾਂ ਜ਼ੀਰੋ ਇੱਕ। ਤੁਹਾਨੂੰ ਸਾਰਾ ਫਰਨੀਚਰ ਆਨਲਾਈਨ ਉੱਥੋਂ ਵੀ ਪਰਚੇਜ ਕਰ ਸਕਦੇ ਹੋ ਤੁਸੀਂ।
ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਏ ਨੇ ਬੈੱਡ, ਤੇ ਇਹ ਦੁਕਾਨ ਬਿਲਕੁਲ ਲੁਧਿਆਣੇ ਦੇ ਕੋਲੇ ਆ, ਪਿੰਡ ਸੰਗੋਵਾਲ। ਤੇ ਬਾਕੀ ਮੈਂ ਉੱਪਰ ਨੰਬਰ ਦੇਤਾ, ਜੇ ਕੋਈ ਵੀ ਤੁਹਾਡੀ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਬੈੱਡ ਬਾਰੇ ਤਾਂ WhatsApp ਤੇ ਤੁਸੀਂ ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਕਿਸੇ ਵੀ ਟਾਈਮ ਤੁਸੀਂ ਕਾਲ ਕਰਕੇ ਕੋਈ ਵੀ ਤੁਸੀਂ ਬੈੱਡਾਂ ਬਾਰੇ ਜਾਣਕਾਰੀ ਲੈਣੀ ਤਾਂ ਪੁੱਛ ਸਕਦੇ ਹੋ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ, ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।